ਦੋਸਤ ਰੋਮਨ ਸੀ, ਫਿਰ ਕੈਂਡਲ ਵਗੈਰਾ ਵੀ ਬਣਾ ਕੇ ਵੇਚਦਾ ਸੀ, ਤੇ ਉਹਦੇ ਤੋਂ ਫਿਰ ਦੇਖ ਕੇ ਮੈਂ ਵੀ ਇਹ ਕੰਮ ਸ਼ੁਰੂ ਕੀਤਾ ਸੀ।
ਜੀ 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 ਜੀ
ਤੇ ਮੈਂ ਇਹੀ ਕਹਿਣਾ ਚਾਹੁੰਦਾ ਹੈ, ਹਿੰਮਤ ਕਦੀ ਨਹੀਂ ਹਾਰਨੀ ਚਾਹੀਦੀ ਆਪਣੀ।
ਜੀ ਜੀ।
ਵਾ ਜੋ ਕੰਮ ਕੋਈ ਵੀ ਮਿਲੇ ਜ਼ਿੰਦਗੀ ਵਿੱਚ ਕਰਨਾ ਚਾਹੀਦਾ ਵਾ।
ਅੱਛਾ ਜੀ। ਜੀ ਜੀ ਜੀ।
ਇਹ ਆਪਾਂ ਦੁਕਾਨ 'ਚ ਹੋਲਸੇਲ 'ਚ ਸੱਤ ਰੁਪਏ ਦੇਈਦੇ, ਉਹਦੇ ਦਸ ਰੁਪਏ ਕੈਂਡਲ ਹੈ। ਤੁਸੀਂ ਵੇਖ ਸਕਦੇ ਦੂਜੇ ਦੁਕਾਨਾਂ ਦੂਜੇ ਕੈਂਡਲ ਤੋਂ ਕਾਫੀ ਮੋਟੀ ਕੈਂਡਲ ਹੈ ਦਸ ਰੁਪਏ ਵਾਲੀ।
ਅੱਛਾ ਜੀ। ਜੀ ਜੀ।
ਰੁਪਏ ਵਾਲੀ ਵੀ ਦੇਖੋ ਤੁਸੀਂ, ਕਾਫੀ ਮੋਟੀ ਹੈ।
ਅੱਛਾ ਜੀ।
ਹਾਂਜੀ। ਜੋ ਵੀ ਦਿਮਾਗ 'ਚ ਆਵੇ ਕੈਂਡਲ ਬਣਾਉਣ ਦਾ, ਕੋਈ ਕੰਪਿਊਟਰ ਦਾ ਖੋਲ੍ਹਣ ਦਾ, ਕੋਈ ਵੀ ਤੁਹਾਡੇ ਲਿਫਾ ਨਹੀਂ ਕੋਈ ਕੰਮ ਹੈਗਾ, ਘਰ ਬਹਿ ਕੇ ਅਖਬਾਰ ਦੇ ਲਿਫਾਫੇ ਹੀ ਬਣਾ ਕੇ ਵੇਚ ਸਕਦੇ ਹੋ।
ਇਹ ਕੰਮ ਕੀਤਾ ਜੀ। ਤਰਨਤਾਰਨ ਜ਼ਿਲ੍ਹੇ ਦੇ ਪਿੰਡ ਘਰਿਆਲਾ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ ਅਤੇ ਹੈਂਡੀਕੈਪ ਵੀਰਾਂ ਦੇ ਲਈ ਇਹ ਵੀਰ ਮਿਸਾਲ ਬਣਿਆ ਹੈ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇਹ ਵੀਰ ਕੈਂਡਲਾਂ ਬਣਾ ਕੇ ਆਪਣੇ ਘਰ ਦਾ ਵੀ ਗੁਜ਼ਾਰਾ ਕਰ ਰਿਹਾ ਹੈ ਅਤੇ ਹੈਂਡੀਕੈਪ ਵੀਰਾਂ ਦੇ ਲਈ ਇਹ ਮਿਸਾਲ ਹੈ। ਆਓ ਆਪਾਂ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਵੇਂ ਦਾ ਸਹਿਯੋਗ ਵੀ ਮਿਲਿਆ ਹੈ ਉਹਨਾਂ ਨੂੰ ਅਤੇ ਕਿਹਨਾਂ ਵੱਲੋਂ ਸਹਿਯੋਗ ਮਿਲਿਆ ਤੇ ਅੱਜ ਇਸ ਕੰਮ ਦੇ ਵਿੱਚ ਉਹ ਅ, ਕਿੰਨੀ ਕੁ ਜਿਹੜੀ ਆ ਉਹ ਪ੍ਰੋਫਿਟ ਵੀ ਉਹਨਾਂ ਨੂੰ ਮਿਲ ਰਿਹਾ ਹੈ ਤੇ ਕਿੰਨਾ ਕੁ ਮਨ ਨੂੰ ਵੀ ਸਕੂਨ ਆ। ਮੇਰੇ ਨਾਲ ਮੌਜੂਦ ਨੇ। ਅ, ਸਭ ਤੋਂ ਪਹਿਲਾਂ ਸਰ ਆਪਣਾ ਨਾਮ, ਆਪਣੇ ਪਿੰਡ ਦਾ ਨਾਮ ਜ਼ਰੂਰ ਦੱਸਿਓ ਜੀ।
ਮੇਰਾ ਨਾਮ ਮਾਈਕਲ ਹੈ, ਮੈਂ ਘਰਿਆਲੇ ਤੋਂ ਹਾਂ।
ਜੀ ਜੀ। ਜੀ ਜੀ ਜੀ।
ਹਾਂਜੀ।
ਘਰਿਆਲੇ ਤੋਂ। ਸਰ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹ ਕੈਂਡਲ ਬਣਾਉਂਦਿਆਂ ਤੇ ਸਬੱਬ ਕਿਵੇਂ ਬਣਿਆ ਇਸ ਪਾਸੇ ਆਉਣ ਦਾ?
ਮੇਰਾ ਪਹਿਲੇ ਇੱਕ ਦੋਸਤ ਸੀ, ਉਹ ਵੀ ਮੋਮ ਕੈਂਡਲ ਵਗੈਰਾ ਬਣਾਉਂਦਾ ਸੀ, ਅਤੇ ਫਿਰ ਉਹਨੂੰ ਵੇਖ ਕੇ ਫਿਰ ਮੈਂ ਵੀ ਇਹ ਕੰਮ ਸ਼ੁਰੂ ਕੀਤਾ ਬਣਾਉਣਾ।
ਜੀ ਜੀ। ਅੱਛਾ ਜੀ।
ਹਾਂਜੀ।
ਹੁਣ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹ ਬਣਾਉਂਦਿਆਂ ਨੂੰ ਜੀ?
ਇਹ ਤਾਂ ਬਹੁਤ ਸਮਾਂ ਹੋ ਗਿਆ ਉੱਦਾਂ ਤਾਂ, ਕਾਫੀ ਸਾਲ ਪਹਿਲੇ ਦੀ ਗੱਲ ਹੈ, ਮੈਂ ਵੇਖਿਆ ਸੀ ਜਦੋਂ ਕੈਂਡਲ ਬਣਾਉਂਦੇ ਨੂੰ।
ਅੱਛਾ ਜੀ। ਅੱਛਾ ਜੀ। ਤਾਂ ਮੈਂ ਜ਼ਰੂਰ ਪ- ਪੁੱਛਣਾ ਚਾਹਾਂਗਾ, ਇਸ ਪਾਸੇ ਆਉਣ ਤੋਂ ਪਹਿਲਾਂ ਅ, ਮਨ ਦੇ ਵਿੱਚ ਤਾਂ ਬਹੁਤ ਵਿਚਾਰ ਜਿਹੜੇ ਆ ਉਹ ਆਉਂਦੇ ਨੇ ਕਿ ਜਿਵੇਂ ਹੁਣ ਤੁਹਾਡੇ ਵਾਂਗ ਹੋਰ ਵੀਰ ਨੇ, ਉਹ ਕਹਿੰਦੇ ਨੇ ਜੀ ਸਾਡੇ ਕੋਲੋਂ ਕੰਮ ਨਹੀਂ ਹੁੰਦਾ, ਤਾਂ ਉਹਨਾਂ ਦੇ ਲਈ ਤੁਸੀਂ ਇੱਕ ਮਿਸਾਲ ਵੀ ਬਣੇ ਹੋ। ਸ਼ੁਰੂਆਤ ਕਿਵੇਂ ਹੋਈ? ਕਿਹੜਾ ਦੋਸਤ ਸੀਗਾ ਤੁਹਾਡਾ, ਜਦੋਂ ਉਹਨੇ ਕਿਸ ਤਰੀਕੇ ਦੇ ਨਾਲ ਤੁਹਾਨੂੰ ਸਿਖਾਇਆ, ਉਸ ਤੋਂ ਬਾਅਦ ਤੁਸੀਂ ਇਸ ਪਾਸੇ ਆਏ, ਇਹ ਜ਼ਰੂਰ ਦੱਸਿਓ ਜੀ।
ਮੇਰਾ ਇੱਕ ਦੋਸਤ ਰੋਮਨ ਸੀ, ਉਹ ਲੁਧਿਆਣੇ 'ਚ, ਉਹ ਵੀ ਹੈਂਡੀਕੈਪ ਹੈ, ਅਤੇ ਉਹ ਵੀ ਪਹਿਲੇ ਇਸ ਤਰ੍ਹਾਂ ਦੇ ਕੰਮ ਕਰਦਾ ਸੀ, ਆਰਟਿਸਟ ਸਮਾਨ ਵੇਚਦਾ ਸੀ, ਫਿਰ ਕੈਂਡਲ ਵਗੈਰਾ ਵੀ ਬਣਾ ਕੇ ਵੇਚਦਾ ਸੀ, ਅਤੇ ਉਹਦੇ ਤੋਂ ਫਿਰ ਦੇਖ ਕੇ ਮੈਂ ਵੀ ਇਹ ਕੰਮ ਸ਼ੁਰੂ ਕੀਤਾ ਸੀ, ਅਤੇ ਉਹਨੇ ਮੈਨੂੰ ਵੀ ਕਿਹਾ ਸੀ ਤੂੰ ਵੀ ਇਹ ਕੰਮ ਕਰ, ਫਿਰ ਇਸ ਕਰਕੇ ਫਿਰ ਮੈਂ ਵੀ ਇਹ ਸ਼ੁਰੂ ਕੀਤਾ।
ਜੀ ਜੀ। ਜੀ ਜੀ। ਜੀ ਜੀ। ਜੀ। ਜੀ ਜੀ। ਜੀ ਜੀ। ਜੀ ਜੀ। ਜੀ ਜੀ। ਪਰਿਵਾਰ ਦੇ ਵਿੱਚੋਂ ਕਿਹੋ ਜਿਹਾ ਸਹਿਯੋਗ ਤੁਹਾਨੂੰ ਮਿਲਿਆ? ਕੌਣ-ਕੌਣ ਤੁਹਾਡੇ ਨਾਲ ਇਸ ਕੰਮ ਦੇ ਵਿੱਚ ਹੱਥ ਵਟਾਉਂਦਾ ਹੈ?
ਮੈਂ ਮੇਰੇ ਘਰ ਦੀ ਵੀ ਹੱਥ ਵਿੱਚ ਆਉਂਦੀ ਹੈ, ਆਂਢ ਗੁਆਂਢ ਦੇ ਬੱਚੇ ਹੈਗੇ ਆ, ਉਹ ਵੀ ਮੇਰਾ ਮਦਦ ਕਰਵਾ ਦਿੰਦੇ ਕਈ ਵਾਰ।
ਜੀ। ਜੀ ਜੀ।
ਉਹਨੂੰ ਜੇ ਮੈਂ ਕਹਿੰਦਾ ਪੈਕਿੰਗ ਕਰ ਦਿਉ, ਪੈਕਿੰਗ ਕਰਨ ਭੱਜੇ ਜਾਂਦੇ ਇੱਕਦਮ।
ਅੱਛਾ ਜੀ।
ਹਾਂਜੀ। ਕਈ ਵਾਰ ਰਾਤ ਦੇ ਨੌ ਨੌ ਦਸ ਦਸ ਬੈਠੇ, ਦੀਵਾਲੀ ਦਾ ਸੀਜ਼ਨ ਆਉਂਦਾ, ਉਹ ਦਸ ਦਸ ਗਿਆਰਾਂ ਵਜੇ ਤੱਕ ਮੇਰੇ ਕੋਲ ਹੀ ਬੈਠੇ ਰਹਿੰਦੇ ਪੈਕਿੰਗ ਕਰਨ ਵਾਸਤੇ।
ਜੀ ਜੀ। ਅੱਛਾ ਜੀ।
ਹਾਂਜੀ।
ਅ, ਕਿੰਨੀ ਕੁ ਮਿਹਨਤ ਫਿਰ ਜਿਹੜੀ ਆ ਇਸ ਕੰਮ ਨੂੰ ਕਰਨ ਲੱਗਿਆਂ ਲੱਗਦੀ ਹੈ ਜੀ?
ਮਿਹਨਤ ਤਾਂ ਉਹਦਾ ਲੱਗਦੀ ਹੈ, ਤੁਹਾਨੂੰ ਪਤਾ ਹੀ ਹੈ।
ਜੀ ਜੀ ਜੀ।
ਹਾਂਜੀ।
ਤੇ ਕੈਂਡਲ ਇਹ ਜਿਹੜੀ ਤੁਸੀਂ ਹੱਥ ਦੇ ਵਿੱਚ ਫੜੀ ਹੈ, ਮੈਂ ਚਾਹਾਂਗਾ ਇਹਦੇ ਬਾਰੇ ਵੀ ਜ਼ਰੂਰ ਦੱਸਿਓ ਜੀ, ਇਹ ਕਿੱਥੇ ਕਿੱਥੇ ਜਾਂਦੀ ਹੈ ਤੁਹਾਡੀ ਇਹ ਕੈਂਡਲ, ਇਹ ਇਹ- ਇਹਦੇ ਬਾਰੇ ਜ਼ਰੂਰ ਦੱਸਿਓ ਜੀ।
ਹਾਂਜੀ। ਇਹ ਈਸਟਰ ਕੈਂਡਲ ਇਹਨੂੰ ਆਖਦੇ ਆ, ਪਾਸਕਲ ਕੈਂਡਲ।
ਜੀ ਜੀ ਜੀ।
ਇਹ ਸਾਰੇ ਚਰਚਾਂ ਵਿੱਚ ਹੀ ਜ਼ਿਆਦਾ ਕਰਕੇ ਜਲਾਈ ਜਾਂਦੀ ਹੈ।
ਜੀ ਜੀ ਜੀ।
ਇਹ ਚੰਡੀਗੜ੍ਹ, ਪੰਜਾਬ, ਆਪਣਾ ਹਰਿਆਣਾ, ਹਿਮਾਚਲ, ਕ- ਕਾਫੀ ਜਗ੍ਹਾ 'ਤੇ ਜਾਂਦੀ ਹੈ ਕੈਂਡਲਾਂ।
ਅੱਛਾ ਜੀ।
ਅਤੇ ਇਸ ਫਾਦਰ ਲੋਕ ਇਹ ਲੈ ਕੇ ਮੇਰੀ ਮਦਦ ਕਰ ਦਿੰਦੇ ਨਾਲ ਹੀ।
ਅੱਛਾ ਜੀ, ਮਦਦ ਕਰ।
ਹਾਂਜੀ।
ਤਾਂ ਇਹ ਵੀ ਜ਼ਰੂਰ ਪੁੱਛਣਾ ਚਾਹਾਂਗਾ, ਕੋਈ ਸਰਕਾਰ ਵੱਲੋਂ ਵੀ ਤੁਹਾਨੂੰ ਕੋਈ ਇਸ ਦੇ ਵਿੱਚ ਸਹੂਲਤ, ਕੋਈ ਸਹਿਯੋਗ ਦਿੱਤਾ ਗਿਆ? ਤੁਸੀਂ ਕਿੱਥੇ ਕਿੱਥੇ ਸਰਕਾਰੀ ਪ੍ਰੋਗਰਾਮਾਂ ਤੇ ਆਪਣਾ ਸਟਾਲ ਲੈ ਕੇ ਜਾਂਦੇ ਹੋ ਜੀ?
ਫਿਲਹਾਲ ਸਰਕਾਰੀ ਆਪਣਾ ਇੱਥੇ ਇੱਥੇ ਗਏ ਸੀ ਇੱਕ,
ਸਰਕਾਰੀ ਹੂੰ, ਤਰਨ ਤਾਰਨ।
ਕੀ ਨਾਮ, ਤਰਨ ਤਾਰਨ ਜ਼ਿਲ੍ਹੇ 'ਚ ਹੀ ਲੱਗਾ ਸੀ ਅਤੇ ਉੱਥੇ ਗਿਆ ਸੀ ਮੈਂ, ਇਹ ਪਹਿਲੀ ਵਾਰੀ ਉੱਥੇ ਗਿਆ ਸੀ।
ਅੱਛਾ ਜੀ। ਅੱਛਾ ਜੀ।
ਅਤੇ ਉਸ ਤੋਂ ਪਹਿਲੇ ਇੱਕ ਵਾਰ ਆਪਣਾ ਤਰਨ ਤਾਰਨ, ਦੋ ਵਾਰ ਤਰਨ ਤਾਰਨ ਜਾ ਚੁੱਕੇ, ਤਰਨ ਲੱਗਿਆ ਸੀ।
ਅੱਛਾ ਜੀ। ਕਿੰਨੇ ਕੁ ਲੋਕ ਤੁਹਾਨੂੰ ਉੱਥੇ ਮਿਲਣ ਵਾਸਤੇ ਆਏ ਕਿ ਤੁਹਾਡੀ ਇਹ ਮਿਹਨਤ ਨੂੰ ਸਲਾਮ ਹੈ? ਲੋਕਾਂ ਵੱਲੋਂ ਕਿਹੋ ਜਿਹਾ ਹੁੰਗਾਰਾ ਮਿਲਦਾ ਹੈ ਜੀ?
ਉੱਥੇ ਕਾਫੀ ਵੱਡੇ ਵੱਡੇ ਅਫਸਰ ਆਏ ਸੀ, ਉਹ ਸਾਰੇ ਮੈਨੂੰ ਮਿਲੇ ਸੀ ਅਤੇ ਇਸ ਕਰਕੇ ਉਹਨਾਂ ਕਿਹਾ ਸੀ ਬਹੁਤ ਵਧੀਆ ਕੰਮ ਕਰ ਰਹੇ ਹੋ ਤੁਸੀਂ ਅਤੇ ਅਸੀਂ ਜ਼ਰੂਰ ਤੁਹਾਡੇ ਘਰ ਵੀ ਆਵਾਂਗੇ ਵੇਖਣ ਵਾਸਤੇ।
ਜੀ। ਜੀ ਜੀ। ਅੱਛਾ ਜੀ। ਅੱਛਾ ਜੀ, ਘਰ ਵੀ ਕਹਿੰਦੇ ਆਵਾਂਗੇ ਤੁਹਾਡੇ।
ਹਾਂਜੀ ਹਾਂਜੀ।
ਤਾਂ ਉਦੋਂ ਮਨ ਨੂੰ ਕਿੰਨਾ ਕੁ ਸਕੂਨ ਮਿਲਦਾ, ਕਿੰਨੀ ਖੁਸ਼ੀ ਹੁੰਦੀ ਹੈ ਜਦੋਂ ਕੋਈ ਆ ਕੇ ਇੰਨੀ ਗੱਲ ਕਹਿੰਦਾ ਹੈ ਕਿ ਤੁਸੀਂ ਇੱਕ ਚੰਗਾ ਉਪਰਾਲਾ, ਇੱਕ ਚੰਗਾ ਕੰਮ, ਇਹ ਚੰਗੀ ਮਿਹਨਤ ਤੁਸੀਂ ਜਿਹੜੀ ਕਰ ਰਹੇ ਹੋ ਕਿ ਘਰ ਦੇ ਵਿੱਚ ਮਿਹਨਤ ਕਰਕੇ ਤੇ ਤੁਸੀਂ ਇਹ ਕਿੱਥੋਂ ਕਿੱਥੋਂ ਤੱਕ ਕੈਂਡਲਾਂ ਜਿਹੜੀਆਂ ਪਹੁੰਚਾ ਰਹੇ ਹੋ। ਅੱਜ ਮੈਂ ਡਿਜ਼ਾਈਨਾਂ ਬਾਰੇ ਵੀ ਜ਼ਰੂਰ ਦੱਸਿਓ, ਕਿਹੜੇ ਕਿਹੜੇ ਡਿਜ਼ਾਈਨਾਂ ਦੇ ਕੈਂਡਲ ਤੁਸੀਂ ਬਣਾਉਂਦੇ ਹੋ ਜੀ? ਹਾਂਜੀ, ਕਿਹੜੇ ਕਿਹੜੇ ਡਿਜ਼ਾਈਨ ਦੇ?
ਇਹ ਫਲਾਵਰ ਡਿਜ਼ਾਈਨ ਹੈ ਅਤੇ ਇੱਕ ਆਹ ਜੇ ਵਿਖਾਇਓ।
ਜੀ ਜੀ। ਹਾਂਜੀ ਹਾਂਜੀ। ਅੱਛਾ ਜੀ, ਤੁਸੀਂ ਅ, ਤਸਵੀਰਾਂ ਦੇ ਵਿੱਚ ਵੇਖ ਰਹੇ ਹੋ ਕਿ ਇਹ ਡਿਜ਼ਾਈਨ ਵੀ ਨੇ।
ਹਾਂਜੀ, ਇੱਕ ਇਹ ਡਿਜ਼ਾਈਨ ਹੈਗਾ,
ਜੀ ਜੀ ਜੀ।
ਇੱਕ ਇਹ ਡਿਜ਼ਾਈਨ ਹੈ। ਇਹ ਆਪਾਂ ਦੁਕਾਨ 'ਚ ਹੋਲਸੇਲ 'ਚ ਸੱਤ ਰੁਪਏ ਦੇਈਦੇ, ਉਹਦੇ ਦਸ ਰੁਪਏ ਕੈਂਡਲ ਹੈ।
ਜੀ ਜੀ ਜੀ।
ਤੁਸੀਂ ਵੇਖ ਸਕਦੇ ਦੂਜੀਆਂ ਦੁਕਾਨਾਂ, ਦੂਜੇ ਕੈਂਡਲ ਤੋਂ ਕਾਫੀ ਮੋਟੀ ਕੈਂਡਲ ਹੈ ਦਸ ਰੁਪਏ ਵਾਲੀ, ਅਤੇ ਪੰਜ ਰੁਪਏ ਵਾਲੀ ਵੀ ਦੇਖੋ ਤੁਸੀਂ ਕਾਫੀ ਮੋਟੀ ਹੈ।
ਅੱਛਾ ਜੀ। ਜੀ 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 ਜੀ। ਅੱਛਾ ਜੀ।
ਹਾਂਜੀ, ਇਹ ਉਹ ਦੁਕਾਨ 'ਚ ਤੇ ਤਿੰਨ ਰੁਪਏ ਹੋਲਸੇਲ ਅਤੇ ਉਹ ਤਾਂ ਪੰਜ ਰੁਪਏ ਵਾਲੀ ਹੈ।
ਅੱਛਾ ਜੀ।
ਇਹ ਫਲਾਵਰ ਵਾਲੀ ਕੈਂਡਲ ਹੈ,
ਜੀ ਜੀ। ਠੀਕ ਹੈ ਜੀ।
ਇਹ ਪੰਦਰਾਂ ਰੁਪਏ ਸ- ਦੇ ਸੇਲ 'ਚ ਦੇ ਰਹੀ ਹੈ ਅਤੇ ਵੀਹ ਰੁਪਏ 'ਚ।
ਜੀ ਜੀ।
ਇਹ ਵੀ ਫਲਾਵਰ ਵਾਲੀ ਹੈ, ਇਹ ਗੁਲਾਬ ਦਾ ਫਲਾਵਰ ਹੈ।
ਅੱਛਾ ਜੀ। ਅੱਛਾ ਜੀ। ਤੁਸੀਂ ਤੁਸੀਂ ਵੇਖ ਸਕਦੇ ਹੋ ਕਿ ਅ, ਪਿੰਡ ਘਰਿਆਲਾ ਦੇ ਵਿੱਚ ਇਹ ਵੀਰ ਜੋ ਹਨ ਉਹ ਮਿਹਨਤ ਕਰਦੇ ਹੋਏ ਨਜ਼ਰ ਆਉਂਦੇ ਨੇ ਅਤੇ ਦੂਸਰਿਆਂ ਦੇ ਲਈ ਵੀ ਇਹੀ ਮਿਸਾਲ ਬਣੇ ਨੇ ਕਿ ਕਿਵੇਂ ਹੈਂਡੀਕੈਪ ਹੋਣ ਦੇ ਬਾਵਜੂਦ ਵੀ ਜਿਹੜਾ ਹਿੰਮਤ ਨਹੀਂ ਹਾਰਨੀ ਚਾਹੀਦੀ ਇਨਸਾਨ ਨੂੰ, ਇੱਕ ਮਿਸਾਲ ਹੈ। ਬਾਈ ਜੀ, ਜਿਹੜੇ ਹੋਰ ਵੀ ਅ, ਵੀਰ ਜਿਹੜੇ ਤੁਹਾਡੇ ਵਾਂਗ ਨੇ, ਜਿਨ੍ਹਾਂ ਦੇ ਕੋਲੋਂ ਨਹੀਂ ਕੰਮ ਹੁੰਦਾ, ਉਹਨਾਂ ਦੇ ਲਈ ਇੱਕ ਉੱਥੋਂ ਤੱਕ ਵੀਡੀਓ ਤਾਂ ਪਹੁੰਚਣੀ, ਉਹਨਾਂ ਦੇ ਲਈ ਤੁਸੀਂ ਮਿਸਾਲ ਵੀ ਜੇ, ਕੀ ਮੈਸੇਜ ਸੰਦੇਸ਼ ਉਹਨਾਂ ਨੂੰ ਤੁਸੀਂ ਦੇਣਾ ਚਾਹੋਗੇ ਕਿ ਜਿਹੜੇ ਵੀਰ ਹਾਲੇ ਵੀ ਕਹਿੰਦੇ ਸਾਡੇ ਕੋਲ ਕੰਮ ਨਹੀਂ ਹੁੰਦਾ, ਸਾਨੂੰ ਕੋਈ ਆ ਕੇ ਭਰੋਸਾ, ਕੋਈ ਆ ਕੇ ਸਾਨੂੰ ਹੌਸਲਾ ਦੇਵੇ ਤਾਂ ਅਸੀਂ ਵੀ ਅੱਗੇ ਵਧੀਏ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਉਹਨਾਂ ਨੂੰ ਕਿੰਨਾ ਇਹੀ ਕਹਿਣਾ ਚਾਹੁੰਦਾ ਹੈ, ਹਿੰਮਤ ਕਦੀ ਨਹੀਂ ਹਾਰਨੀ ਚਾਹੀਦੀ ਆਪਣੀ।
ਜੀ ਜੀ
ਵਾ ਜੋ ਕੰਮ ਕੋਈ ਵੀ ਮਿਲੇ ਜ਼ਿੰਦਗੀ ਵਿੱਚ ਕਰਨਾ ਚਾਹੀਦਾ ਵਾ।
ਅੱਛਾ ਜੀ, ਇਸ ਤੋਂ ਇਲਾਵਾ ਹੋਰ ਤੁਸੀਂ ਕਿੱਥੇ ਕਿੱਥੇ ਕੰਮ ਕੀਤਾ ਹੈ?
ਹਾਂਜੀ। ਕੁਛ ਵੀ ਜੋ ਵੀ ਦਿਮਾਗ 'ਚ ਆਵੇ, ਕੈਂਡਲ ਬਣਾਉਣ ਦਾ, ਕੋਈ ਕੰਪਿਊਟਰ ਦਾ ਖੋਲ੍ਹਣ ਦਾ, ਕੋਈ ਵੀ ਤੁਹਾਡੇ ਲਿਫਾ ਨਹੀਂ ਕੋਈ ਕੰਮ ਹੈਗਾ, ਘਰ ਬਹਿ ਕੇ ਅਖਬਾਰ ਦੇ ਲਿਫਾਫੇ ਹੀ ਬਣਾ ਕੇ ਵੇਚ ਸਕਦੇ ਹੋ।
ਜੀ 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 ਜੀ
ਹਾਂਜੀ, ਅਤੇ ਦੂਸਰਾ ਜਿਹੜੇ ਲਿਫਾਫੇ ਪਲਾਸਟਿਕ ਵਾਲੇ ਲਿਫਾਫੇ ਹੁੰਦੇ ਖਤਮ ਹੋ ਜਾਣ ਅਤੇ ਗੰਦੇ ਉਹਦੇ ਕਰਕੇ ਗੰਦਗੀ ਨਾ ਫੈਲੇ, ਇਸ ਕਰਕੇ ਅਖਬਾਰ ਦਾ ਵੀ ਬਣਾ ਕੇ, ਅਖਬਾਰ ਦਾ ਮਿੰਟਾਂ 'ਚ ਗਲ ਵੀ ਜਾਂਦਾ, ਪਾਣੀ 'ਚ ਗਿਆ ਗਲ ਵੀ ਜਾਂਦਾ ਵਾ, ਅਤੇ ਇਸ ਕਰਕੇ ਖਤਮ ਖਤਮ ਵੀ ਹੋ ਜਾਂਦਾ, ਉਹਨੂੰ ਅੱਗ ਵੀ ਲੱਗ ਜਾਂਦੀ ਹੈ।
ਜੀ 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 ਆਪਣਾ ਨੰਬਰ ਬੋਲ ਦਿਓ ਜੀ।
ਮੇਰਾ nine zero two three one nine one five zero five, nine zero two three one nine one five zero five.
ਇੱਕ ਵਾਰ ਫਿਰ ਬੋਲ ਦਿਓ ਜੀ। ਬਹੁਤ ਬਹੁਤ ਧੰਨਵਾਦ। ਤਾਂ ਦੋਸਤੋ, ਤੁਸੀਂ ਵੇਖਿਆ ਕਿ ਕਿਵੇਂ ਘਰ ਦੇ ਵਿੱਚ ਹੀ ਜਿਹੜੀ ਹੈ ਇਸ ਵੀਰ ਵੱਲੋਂ, ਤਰਨਤਾਰਨ ਜ਼ਿਲ੍ਹੇ ਦਾ ਹਲਕਾ ਖੇਮਕਰਨ ਹੈ, ਹਲਕੇ ਖੇਮਕਰਨ ਦਾ ਪਿੰਡ ਹੈ ਘਰਿਆਲਾ, ਤੇ ਜਿੱਥੇ ਇਹ ਨੌਜਵਾਨ ਵੀਰ ਜੋ ਕਿ ਹੈਂਡੀਕੈਪ ਹੈ ਅਤੇ ਉਹਨਾਂ ਦੇ ਪਰਿਵਾਰ ਦਾ ਵੀ ਸਹਿਯੋਗ ਉਹਨਾਂ ਨੂੰ ਮਿਲਦਾ, ਕਿਵੇਂ ਉਹ ਕੈਂਡਲਾਂ ਬਣਾ ਰਹੇ ਨੇ ਅਤੇ ਚੰਡੀਗੜ੍ਹ ਤੱਕ, ਚਰਚਾਂ ਤੱਕ ਉਹ ਕੈਂਡਲਾਂ ਪਹੁੰਚਦੀਆਂ ਨੇ, ਉਹਨਾਂ ਦਾ ਸਹਿਯੋਗ ਇਹਨਾਂ ਨੂੰ ਮਿਲਦਾ ਹੈ ਅਤੇ ਉਹਨਾਂ ਨੇ ਇਹੀ ਮੈਸੇਜ ਦਿੱਤਾ ਕਿ ਤੁਸੀਂ ਹਿੰਮਤ ਨਹੀਂ ਹਾਰਨੀ। ਜਿਹੜੇ ਹੈਂਡੀਕੈਪ ਵੀਰ ਹੈ ਉਹਨਾਂ ਨੂੰ ਇਹੀ ਮੈਸੇਜ ਦਿੱਤਾ ਹੈ ਅਤੇ ਘਰ ਬੈਠੇ ਵੀ ਤੁਸੀਂ ਮਿਹਨਤ ਕਰਕੇ ਇੱਕ ਸੁੱਖ ਦੀ ਰੋਟੀ ਜਿਹੜੀ ਹੈ ਉਹ ਖਾ ਸਕਦੇ ਹੋ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.